ਮੀਰੀ ਪੀਰੀ ਦੇ ਮਾਲਕ ਨੇ ਵਰ ਦਿੱਤਾ ਸੀ ਗੁਰੂ ਤੇਗ ਬਹਾਦਰ ਜੀ ਦੇ ਵੱਡੇ ਭਰਾਤਾ ਨੂੰ ਕਿ ਅਟਲ ਰਾਏ, ਤੂੰ ਸਾਡਾ ਬਚਨ ਮੰਨ ਕੇ ਸਰੀਰ ਤਿਆਗਿਆ, ਅੱਜ ਤੋਂ ਤੈਨੂੰ ਅੰਮ੍ਰਿਤਸਰ ਦਾ ਕੋਤਵਾਲ ਥਾਪਦੇ ਆਂ। ਕੋਤਵਾਲ ਥਾਣੇਦਾਰ, ਅੰਮ੍ਰਿਤਸਰ ਦਾ ਕੋਤਵਾਲ ਕੌਣ ਹੈ? ਬਾਬਾ ਅਟਲ ਰਾਏ ਜੀ। ਅੱਜ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਿੰਘ ਸਾਹਿਬ ਦੀ ਨਿਯੁਕਤੀ ਹੁੰਦੀ ਹੈ। ਓਨਾ ਚਿਰ ਨਿਯੁਕਤੀ ਪ੍ਰਵਾਨ ਨਹੀਂ ਮੰਨੀ ਜਾਂਦੀ ਜਿੰਨਾ ਚਿਰ ਜਾ ਕਰਕੇ ਬਾਬਾ ਅਟਲ ਰਾਏ ਜੀ ਦੇ ਨਤਮਸਤਕ ਨਹੀਂ ਹੁੰਦੇ ਤੇ ਬਾਬਾ ਅਟਲ ਰਾਏ ਜੀ ਦੇ ਅਰਦਾਸ, ਹੁਕਮਨਾਮਾ, ਪ੍ਰਸਾਦ ਨਹੀਂ ਵਰਤਦਾ, ਓਨਾ ਚਿਰ ਨਵ ਨਿਯੁਕਤ ਸਿੰਘ ਸਾਹਿਬ ਗ੍ਰੰਥੀ ਸਿੰਘ ਦੇ ਦਸਤਖਤ ਨਹੀਂ ਹੁੰਦੇ। ਬਾਬਾ ਅਟਲ ਰਾਏ ਜੀ ਦੇ ਸਥਾਨ ਤੇ ਜਾ ਕੇ ਮਰਜ਼ਾਦਾ ਪੂਰੀ ਹੁੰਦੀ ਹੈ। ਭਾਵੇਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਐਲਾਨ ਹੋ ਜਾਵੇ, ਭਾਵੇਂ ਉੱਪਰਲਾ ਚੋਲਾ ਦਰਸ਼ਨੀ ਡਿਉਢੀ ਚ ਪਹਿਨਾਇਆ ਜਾਵੇ, ਇਹ ਸਿੰਘ ਸਾਹਿਬਾਨ ਦੀਆਂ ਨਿਯੁਕਤੀ ਦੀਆਂ ਮਰਜ਼ਾਦਾਵਾਂ ਨੇ। ਪਹਿਲਾਂ ਅਕਾਲ ਤਖਤ ਸਾਹਿਬ ਉੱਪਰ ਫਸੀਲ ਤੋਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਐਲਾਨ ਕਰਦਾ ਹੈ ਕਿ ਫਲਾਂ ਗ੍ਰੰਥੀ ਸਿੰਘ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਿੰਘ ਸਾਹਿਬ ਦੀ ਪਦਵੀ ਤੇ ਨਿਯੁਕਤ ਕੀਤਾ ਜਾਂਦਾ ਹੈ। ਫਿਰ ਸਮੁੱਚਾ ਪੰਥ ਉੱਥੇ ਦਸਤਾਰਾਂ ਭੇਟ ਕਰਦਾ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਹੈੱਡ ਗ੍ਰੰਥੀ ਚੋਲਾ ਪਹਿਨਾਉਂਦੇ ਆ ਦਰਸ਼ਨੀ ਡਿਉਢੀ। ਫੇਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਰੋਜ਼ਾਨਾ ਨਾਲੋਂ ਵੱਖਰੀ ਅਰਦਾਸ ਹੁੰਦੀ ਹੈ, ਕੜਾਹ ਪ੍ਰਸ਼ਾਦ ਦੀ ਦੇਗ ਨਾਲ ਅਰਦਾਸ ਹੁੰਦੀ ਹੈ। ਉਹ ਨਵ ਨਿਯੁਕਤ ਸਿੰਘ ਸਾਹਿਬਾਨ ਹੁਕਮ ਲੈਂਦੇ ਆ ਮਹਾਰਾਜ ਦੀ ਹਜ਼ੂਰੀ ਵਿੱਚੋਂ, ਸਾਰੀ ਮਰਜ਼ਾਦਾ ਹੋ ਜਾਂਦੀ ਹੈ, ਪਰ ਪ੍ਰਵਾਨ ਓਨਾ ਚਿਰ ਨਹੀਂ ਹੁੰਦਾ ਜਿੰਨਾ ਚਿਰ ਉਦੂੰ ਬਾਅਦ ਪਰਿਕਰਮਾ ਕਰਕੇ ਬਾਬਾ ਅਟਲ ਰਾਏ ਜੀ ਦੇ ਸਥਾਨ ਤੇ ਮੱਥਾ ਟੇਕ ਕੇ ਅਰਦਾਸ ਹੋ ਕਰਕੇ ਹੁਕਮਨਾਮਾ ਹੋ ਕੇ ਦੇਗ ਵਰਤਦੀ ਹੈ, ਉਸ ਤੋਂ ਬਾਅਦ ਫਿਰ ਰਜਿਸਟਰ ਦੇ ਵਿੱਚ ਹਾਜ਼ਰੀ ਲੱਗਦੀ ਹੈ। ਓਨਾ ਚਿਰ ਸਿੰਘ ਸਾਹਿਬ ਪ੍ਰਵਾਨ ਨਹੀਂ ਮੰਨਿਆ ਜਾਂਦਾ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਹੁਕਮ ਹੈ ਕਿ ਜਿੰਨਾ ਚਿਰ ਤੇਰੀ ਪ੍ਰਵਾਨਗੀ ਨਹੀਂ ਹੋਵੇਗੀ ਅਟਲ ਰਾਏ, ਓਨਾ ਚਿਰ ਇੱਥੇ ਕਾਰਜ ਪ੍ਰਵਾਨ ਨਹੀਂ ਹੋਇਆ ਕਰਨਗੇ।